ਫਾਜ਼ਿਲਕਾ ਥਾਣਾ ਸਦਰ ਦੇ ਬਾਹਰ ਕਿਸਾਨ ਯੂਨੀਅਨਾਂ ਵੱਲੋਂ ਇਨਸਾਫ ਲਈ ਧਰਨਾ ਦਿੱਤਾ ਗਿਆ, ਜੋ ਕਿ ਧਰਨਾ ਕੱਲ੍ਹ ਸਾਰਾ ਦਿਨ ਚੱਲਿਆ। ਇਸ ਸੰਬੰਧੀ ਧਰਨੇ ਵਿੱਚ ਸ਼ਾਮਲ ਹੋਏ ਕਿਸਾਨ ਯੂਨੀਅਨ ਦੇ ਆਗੂਆਂ ਅਤੇ ਜਿਸ ਲਈ ਧਰਨਾ ਦਿੱਤਾ ਗਿਆ ਸੀ ਉਸ ਦੇ ਪਰਿਵਾਰ ਵਾਲਿਆਂ ਦਾ ਕੀ ਕੁਝ ਕਹਿਣਾ ਹੈ ਅਤੇ ਧਰਨਾ ਕਿਉਂ ਦਿੱਤਾ ਗਿਆ, ਕੀ ਇਨਸਾਫ ਹੈ, ਲੋਕਾਂ ਨੇ ਕੀ ਮੰਗ ਕੀਤੀ ਅਤੇ ਪੁਲਿਸ ਤੇ ਕੀ ਕੀ ਇਲਜ਼ਾਮ ਲਾਏ, ਇਹ ਸਭ ਉੱਥੇ ਖੜੇ ਲੋਕਾਂ ਨੇ ਕੀ ਕੀ ਮੰਗ ਕੀਤੀ ਅਤੇ ਕਿਸ ਤਰ੍ਹਾਂ ਇਨਸਾਫ ਲਈ ਅੱਜ 3 ਤੋਂ 4 ਮਹੀਨੇ ਬਾਅਦ ਵੀ ਧਰਨਾ ਲਾਇਆ ਜਾ ਰਿਹਾ ਹੈ, ਇਹ ਕਿਉਂ ਲੱਗ ਰਿਹਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਲਗਭਗ ਅੱਜ ਤੋਂ 5 ਮਹੀਨੇ ਪਹਿਲਾਂ ਸਾਡਾ ਇੱਕ ਸਾਥੀ ਲਵਪ੍ਰੀਤ, ਜਿਹੜਾ ਕਿ ਆਪਣੀ ਭੈਣ ਦੀ ਸ਼ਾਦੀ ਦੇ ਸਬੰਧ ਦੇ ਵਿੱਚ ਇੱਕ ਦਿਨ ਪਹਿਲਾਂ, ਸਿਰਫ ਵਿਆਹ ਤੋਂ ਇੱਕ ਦਿਨ ਪਹਿਲਾਂ, ਮੈਂ ਸਵੇਰ ਦੇ ਵਕਤ ਸਵੇਰੇ ਸਵੇਰੇ ਟਰੈਕਟਰ ਟਰਾਲੀ ਤੇ ਸਬਜ਼ੀ ਲੈਣ ਆ ਰਿਹਾ ਸੀ, ਤਾਂ ਪਿੱਛੋਂ ਇੱਕ ਆਪਣੇ ਫਾਜ਼ਿਲਕਾ ਜ਼ਿਲ੍ਹੇ ਦਾ ਪੁਲਿਸ ਮੁਲਾਜ਼ਮ, ਜਿਹੜਾ ਕਿ ਆਪਣੀ ਪੁਰਾਣੀ, ਕਾਫੀ ਪੁਰਾਣੀ ਐਕਸਪਾਇਰ ਹੋਈ ਗੱਡੀ ਲੈ ਕੇ ਬੜੀ ਸਪੀਡ ਦੇ ਵਿੱਚ ਆ ਰਿਹਾ ਸੀ, ਤਾਂ ਪਿੱਛੋਂ ਗੱਡੀ ਉਹ ਟਰਾਲੀ ਦੇ ਵਿੱਚ ਟਕਰਾਈ, ਜਿਹਦੇ ਦੌਰਾਨ ਸਾਡਾ ਸਾਥੀ ਟਰਾਲੀ ਤੋਂ ਡਿੱਗਿਆ ਤੇ ਗੰਭੀਰ ਜ਼ਖਮੀ ਹੋ ਗਿਆ। ਉਸ ਘਟਨਾ ਦੇ ਨਾਲ ਜੁੜੇ ਹੋਏ ਸਾਡੇ ਜ਼ਿਲ੍ਹੇ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਲਾਧੂਕਾ ਜੀ ਵੀ ਉਸ ਸ਼ਾਦੀ ਦੇ ਸਬੰਧ ਦੇ ਵਿੱਚ ਕਾਰ ਤੇ ਸਬਜ਼ੀ ਲੈਣ ਆਏ ਹੋਏ ਸੀ, ਉਹ ਪਹਿਲਾਂ ਆ ਗਏ ਸੀ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਜਾ ਕੇ ਦੇਖਿਆ ਤਾਂ ਦੋਨਾਂ ਜ਼ਖਮੀਆਂ ਨੂੰ ਲਿਆ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਪਰ ਉਸ ਟਾਈਮ ਪ੍ਰਸ਼ਾਸਨ ਨੇ ਡਾਕਟਰਾਂ ਨੂੰ ਫੋਨ ਕੀਤਾ, ਇੱਕ ਤਾਂ ਸਵੇਰ ਦਾ ਟਾਈਮ ਸੀ, ਡਾਕਟਰ ਵੈਸੇ ਘੱਟ ਸੀ, ਤਾਂ ਫੋਨ ਕੀਤਾ ਕਿ ਸਾਡਾ ਜਿਹੜਾ ਮੁਲਾਜ਼ਮ ਹੈ ਇਹਨੂੰ ਬਚਾਓ, ਇਹਦੇ ਸੱਟਾਂ ਬਹੁਤ ਜ਼ਿਆਦਾ ਹੈ। ਤਾਂ ਜਿਹੜੇ ਉਹ ਡਾਕਟਰ ਸੀ, ਉਹਨਾਂ ਦਾ ਸਾਰਾ ਧਿਆਨ ਉਹ ਪੁਲਿਸ ਮੁਲਾਜ਼ਮ ਤੇ ਹੋ ਗਿਆ ਤੇ ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਸਾਡਾ ਜਿਹੜਾ ਸਾਥੀ ਲਵਪ੍ਰੀਤ ਹੈ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤਾਂ ਉਸ ਤੋਂ ਬਾਅਦ ਸਾਰਾ ਦਿਨ ਪੁਲਿਸ ਪ੍ਰਸ਼ਾਸਨ ਆਓ ਜੀ ਜਾਓ ਜੀ ਕਰਦਾ ਰਿਹਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਅਖੀਰ ਜਥੇਬੰਦੀ ਨੇ ਆਪਣਾ ਪ੍ਰੈਸ਼ਰ ਪਾ ਕੇ ਸ਼ਾਮ ਨੂੰ 3 ਵਜੇ ਦੇ ਕਰੀਬ ਡੀਐਸਪੀ ਨੂੰ ਇੱਥੇ ਬੁਲਾ ਕੇ ਜਥੇਬੰਦੀ ਦੇ ਜ਼ੋਰ ਤੇ ਉਸ ਮੁਲਜ਼ਮ ਦੇ ਖਿਲਾਫ ਪਰਚਾ ਕਰਵਾਇਆ। ਪਰਚਾ ਦਰਜ ਹੋਣ ਤੋਂ ਬਾਅਦ ਸਾਡੇ ਸਾਥੀ ਦਾ ਰਾਤ ਨੂੰ ਹਨੇਰੇ ਹੋਏ ਸੰਸਕਾਰ ਹੋਇਆ। ਉਸ ਤੋਂ 2 ਦਿਨਾਂ ਬਾਅਦ ਹੀ ਉਸ ਮੁਲਾਜ਼ਮ ਦੇ ਪਰਿਵਾਰ ਵੱਲੋਂ ਲਵਪ੍ਰੀਤ ਦੇ ਪਰਿਵਾਰ ਨੂੰ ਧਮਕੀਆਂ ਜਾਂਦੀਆਂ ਰਹੀਆਂ ਕਿ ਤੁਸੀਂ ਪਰਚਾ ਕਰਾ ਲਿਆ, ਤੁਹਾਨੂੰ ਦੇਖ ਲਾਂਗੇ, ਅਸੀਂ ਇਹ ਕਰ ਲਾਂਗੇ, ਉਹ ਕਰ ਲਾਂਗੇ। ਉਹਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲੇ। ਐਸਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਨਹੀਂ, ਅਸੀਂ ਬਣਦੀ ਕਾਰਵਾਈ ਕਰਾਂਗੇ। ਪਰ ਉਸ ਤੋਂ ਬਾਅਦ ਉਸ ਮੁਲਾਜ਼ਮ ਵੱਲੋਂ ਇਨਕੁਆਇਰੀ ਲਾ ਕੇ ਪਰਚੇ ਨੂੰ ਖਾਰਜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਥੇਬੰਦੀ ਦਾ ਦਬਾਅ ਹੋਣ ਕਰਕੇ ਐਸਐਸਪੀ ਸਾਹਿਬ ਨੂੰ ਅਸੀਂ ਆਪਣੀ ਇੱਕ ਲੈਟਰ ਪੈਡ ਤੇ ਮੰਗ ਪੱਤਰ ਦਿੱਤਾ ਕਿ ਇਸ ਦੋਸ਼ੀ ਵਿਅਕਤੀ ਦੇ ਖਿਲਾਫ ਕੋਰਟ 'ਚ ਚਲਾਨ ਪੇਸ਼ੀ ਕੀਤਾ ਜਾਵੇ। ਪਰ ਪੁਲਿਸ ਵੱਲੋਂ ਜਿਹੜੀ ਕਾਰਗੁਜ਼ਾਰੀ ਹੈ, ਉਹਦੀ ਬਿਲਕੁਲ ਨਾਮਾਤਰ ਰਹੀ। ਤਾਂ ਅਖੀਰ ਸਾਨੂੰ ਇਹ ਸੰਘਰਸ਼ ਵਿੱਢਣਾ ਪਿਆ। ਅਸੀਂ ਪੁਲਿਸ ਨੂੰ ਚੈਲੰਜ ਕੀਤਾ ਕਿ ਜੇ ਤੁਸੀਂ ਚਲਾਨ ਪੇਸ਼ ਨਾ ਕੀਤਾ ਤਾਂ ਅਸੀਂ ਤੁਹਾਡੇ ਖਿਲਾਫ 13 ਤਰੀਕ ਨੂੰ ਧਰਨਾ ਦੇਵਾਂਗੇ, ਤੁਹਾਡੇ ਖਿਲਾਫ ਰੋਸ ਪ੍ਰਦਰਸ਼ਨ ਕਰਾਂਗੇ, ਜਿਹਦਾ ਅੱਜ 13 ਤਰੀਕ ਆਈ ਹੈ ਤਾਂ ਅਸੀਂ ਇਹ ਧਰਨਾ ਵਿੱਢਿਆ।
ਇਹ ਚਲਾਨ ਪੇਸ਼ ਕਰਨ ਦੀ ਸੀਮਾ ਨਿਕਲ ਚੁੱਕੀ ਹੈ ਜੀ?
ਬਿਲਕੁਲ ਨਿਕਲ ਜੇ, 90 ਦਿਨ ਦਾ ਟਾਈਮ ਹੁੰਦਾ ਜੀ। ਇਹੀ ਕੋਈ ਆਮ ਵਿਅਕਤੀ ਦੋਸ਼ੀ ਹੁੰਦਾ ਤਾਂ 90 ਦਿਨਾਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਚਲਾਨ ਪੇਸ਼ ਕਰ ਦੇਣਾ ਸੀ। ਹੋ ਸਕਦਾ ਉਹਦੇ ਪਰਿਵਾਰ ਦੇ ਵੀ ਇੱਕ ਜੀਆਂ ਨੂੰ ਐਡ ਕਰ ਲੈਂਦੇ, ਪਰ ਇਹ 5 ਮਹੀਨਿਆਂ ਤੋਂ ਵੱਧ ਟਾਈਮ ਬੀਤ ਚੁੱਕਿਆ ਹੈ, ਹਜੇ ਤੱਕ ਉਸ ਦੋਸ਼ੀ ਦੇ ਖਿਲਾਫ ਚਲਾਨ ਨਹੀਂ ਪੇਸ਼ ਹੋਇਆ।
ਇਹ ਹੀ ਕਿਹਾ ਜਾ ਰਿਹਾ ਸੀ ਕਿ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਇਹਦੀ ਕੋਈ ਰਿਟਨ ਸ਼ਿਕਾਇਤ ਕੀਤੀ ਸੀ ਕਿ ਵੀ ਕਿਹੜੇ ਬੰਦਿਆਂ ਨੇ ਦਿੱਤੀ?
ਰਿਟਨ ਸ਼ਿਕਾਇਤ ਨਹੀਂ ਅਸੀਂ ਕੀਤੀ। ਰਿਟਨ ਸ਼ਿਕਾਇਤ ਕੀ ਹੈ, ਆਪਣੇ ਜਿਹੜੇ ਐਸਐਸਪੀ ਸਾਹਿਬ ਹੈ, ਉਹਦੇ ਕੋਲੇ ਉਹ ਦੋਸ਼ੀ ਨੇ ਇਨਕੁਆਇਰੀ ਲਾਈ ਹੈ ਕਿ ਮੇਰੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਤੁਸੀਂ ਇਹ ਦੇਖੋ ਵੀ ਇੱਕ ਪਾਸੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਪੁਲਿਸ ਮੁਲਾਜ਼ਮ ਜਿਹੜਾ ਖੁਦ ਦੋਸ਼ੀ ਹੈ, ਉਹ ਕਹਿ ਰਿਹਾ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਹੈ। ਝੂਠਾ ਉਹਦੇ ਚ ਕੀ ਹੋ ਗਿਆ? ਕਿਸੇ ਦੀ ਮੌਤ ਨੂੰ ਕਦੇ ਝੂਠਾ ਸਾਬਤ ਕੀਤਾ ਜਾ ਸਕਦਾ ਹੈ? ਉਸ ਤੋਂ ਬਾਅਦ ਉਹ ਐਸਐਸਪੀ ਤੋਂ ਇਨਕੁਆਇਰੀ ਐਸਪੀਐਚ ਕੋਲੇ ਆਉਂਦੀ ਹੈ ਤੇ ਐਸਪੀਐਚ ਸਾਹਿਬ ਦੇ ਰੀਡਰ ਅੱਗੋਂ ਪਰਿਵਾਰ ਨੂੰ ਕਹਿੰਦੇ ਆ ਕਿ ਸਾਡੇ ਲਿਖੇ ਹੋਏ ਬਿਆਨਾਂ ਤੇ ਜਾਂ ਤਾਂ ਸਾਈਨ ਕਰ ਦਿਓ, ਨਹੀਂ ਤਾਂ ਤੁਹਾਨੂੰ ਤੀਜੇ ਦਿਨ ਇੱਥੇ ਥਾਣੇ 'ਚ ਗੇੜਾ ਮਰਾਈ ਰੱਖਾਂਗੇ, ਤੁਹਾਡੀ ਕਾਰਵਾਈ ਕੋਈ ਨਹੀਂ ਹੋਣੀ। ਤਾਂ ਜਿਹਦੇ ਸਬੰਧ ਦੇ ਵਿੱਚ ਅਸੀਂ ਰਿਟਨ ਐਸਐਸਪੀ ਸਾਹਿਬ ਨੂੰ ਲਿਖ ਕੇ ਦਿੱਤਾ।
ਮੈਂ ਸੁਰਿੰਦਰ ਲਾਧੂਕਾ, ਜ਼ਿਲ੍ਹਾ ਪ੍ਰਧਾਨ ਹੈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਮਦਨ ਲਾਲ।
ਲਾਲ ਜੀ, ਤੁਹਾਡਾ ਬੇਟਾ ਸੀ ਸੁਖਪ੍ਰੀਤ?
ਹਾਂਜੀ, ਲਵਪ੍ਰੀਤ।
ਲਵਪ੍ਰੀਤ ਤੁਹਾਡਾ ਬੇਟਾ ਸੀਗਾ?
ਹਾਂਜੀ, ਐਸਪੀਐਚ ਦੇ ਰੀਡਰ ਨੇ ਸਾਨੂੰ ਬਹੁਤ ਹਰਾਸਮੈਂਟ ਕੀਤਾ।
ਇਹ ਤੁਹਾਨੂੰ ਪਰਸਨਲੀ ਫੋਨ ਕਰਕੇ ਕਿਹਾ ਜਾਂ ਉੱਥੇ ਬੁਲਾ ਕੇ ਕਿਹਾ ਜੀ?
ਉੱਥੇ ਬੁਲਾ ਕੇ, ਦਫ਼ਤਰੇ ਬੁਲਾ ਕੇ ਉਹਨੇ ਆਵਦੇ ਕੋਲੋਂ ਆਪਣੇ ਬਿਆਨ ਨੂੰ ਲਿਖ ਕੇ ਸਾਡੇ ਕੋਲ ਧੱਕੇ ਨਾਲ ਸਾਈਨ ਕਰਨਾ ਚਾਹੁੰਦਾ ਸੀ।
ਸਾਈਨ ਕਾਹਦੇ ਤੇ ਕਰਵਾ ਰਹੇ ਸੀਗੇ?
ਉਹ ਆਂਹਦੇ ਜੀ ਬਿਆਨ ਨਵੇਂ ਦਿਓ ਤੁਸੀਂ, ਉਹ ਬਿਆਨ ਨਹੀਂ ਚੱਲਦੇ ਪਏ।
ਅੱਛਾ, ਉਹਨਾਂ ਨੇ ਬਿਆਨ ਆਪਦੇ ਕੋਲੋਂ ਲਿਖੇ ਹੋਏ ਸੀਗੇ?
ਆਪਣੇ ਕੋਲੋਂ ਫਾਈਲ ਤਿਆਰ ਕਰਕੇ ਧੱਕੇ ਨਾਲ ਸਾਡੇ ਤੋਂ ਸਾਈਨ ਕਰਾਉਣਾ ਚਾਹੁੰਦੇ।
ਕਿਸ ਬਿਆਨ ਤੇ ਕਰਾ ਰਹੇ ਸੀਗੇ ਸਾਈਨ ਉਹ?
ਇਹ ਜੀ ਉਹ ਪ੍ਰਸ਼ਾਸਨ ਨੂੰ ਪਤਾ ਹੈ ਕਿਸ ਬਿਆਨ ਤੇ ਕਰਾ ਰਹੇ।
ਅੱਛਾ, ਧਮਕੀ ਹੋਰ ਕਿਸ ਤਰ੍ਹਾਂ ਦੀ ਦੇ ਰਹੇ ਸੀਗੇ?
ਹੋਰ ਜੀ ਉਹਨਾਂ ਦੇ ਰਿਸ਼ਤੇਦਾਰ ਜਿੰਨੇ ਵੀ ਇਹਨਾਂ ਐਕਸੀਡੈਂਟ ਕਰਨ ਵਾਲੇ ਦੇ, ਉਹ ਸਾਨੂੰ ਬਹੁਤ ਧਮਕੀਆਂ ਭੇਜ ਰਹੇ ਨੇ ਵੀ ਅਸੀਂ ਤੁਹਾਡੇ ਤੋਂ ਉਲਟਾ ਪਰਚਾ ਕਰਾ ਦਿਆਂਗੇ, ਉਹ ਕਰ ਦਿਆਂਗੇ।
ਕੀ ਕਹਿੰਦੇ ਨੇ? ਸਮਝੌਤੇ ਵਾਸਤੇ ਕਹਿੰਦੇ ਨੇ?
ਸਮਝੌਤੇ ਵਾਸਤੇ ਦਬਾਅ ਪਾਉਂਦੇ ਨੇ ਵੀ ਤੁਸੀਂ ਕੇਸ ਵਾਪਸ ਲੈ ਲਓ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।